ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰਾ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ ਚੋਂ ਜੀ ਬਰਕਤਾਂ। ਤੇ ਲੋ ਜੀ ਚੱਲ ਰਿਹਾ ਕੰਮ, ਖੇਤਾਂ ਕੰਨੀ ਨੂੰ ਹੁਣ ਜਾਣਾ, ਰਿਸ਼ਤੇਦਾਰੀ ਤੇ ਆਏ ਆ। ਤੇ ਰਾਜੂ ਬਾਈ ਦੇ ਲੱਗੀ ਆ ਬਾਈ ਕੰਬਾਈਨ ਲੱਗਣ, ਉੱਥੇ ਦੇਖਦੇ ਆ ਵੀ ਆਪਣੇ ਵਾਲੀ 'ਚ ਵੀ ਕਿਆ ਕਸਰ ਮਸਰ ਆ। ਚਲੋ ਬੀਜੀ ਇੱਕੋ ਦਿਨ ਹੈ ਕਣਕ, ਤੇ ਇਹ ਹੈ ਜੀ 303 ਬੀਜ ਰਾਜੂ ਬਾਈ ਵਾਲਾ, ਸਾਡਾ ਹੈਗਾ 869 ਤੇ 826। ਥੋੜ੍ਹੇ ਜਿਹੇ ਬੀਜ ਇਹ ਪੱਕਣ 'ਚ ਲੇਟ ਹੋ ਗਏ। ਚਲੋ ਬਾਕੀ ਇੱਕ ਦੋ ਦਿਨ ਤੱਕ ਕਾਲੇ ਬਾਈ ਨੂੰ ਪੁੱਛ ਲੈਣਾ ਵੀ ਕਦ ਵੜਦਾ। ਤੇ ਬਾਕੀ ਬਹੁਤਾ ਕੁਝ ਨਾ ਕਹਿੰਦਾ ਹੋਇਆ, ਹੁਣ ਖੇਤ 'ਚ ਚੱਲਦੇ ਆ, ਅਮਨ ਮੈਨੂੰ ਵੀ ਨਾਲੇ ਲੈ ਕੇ ਜਾਣਾ। ਚੱਲੀ ਜਾਂਦੇ ਜੀ ਕੰਮ ਪਰਮਾਤਮਾ ਦੀ ਕਿਰਪਾ ਦੇ ਨਾਲ। ਇੱਕ ਨਾ ਹੀ ਤੁਸੀਂ ਪਿਛਲੇ ਬਲੌਗ 'ਚ ਦੇਖਿਆ ਵੀ ਵਾਢੀ ਤਾਂ ਸ਼ੁਰੂ ਹੋ ਗਈ, ਤੇ ਚਲੋ ਪਰਮਾਤਮਾ ਨੇ ਹੁਣ ਦਿਨ ਵੀ ਸੋਹਣੇ ਖੋਲ੍ਹਤੇ ਜੀ। ਵਿੱਚ ਨੂੰ ਥੋੜ੍ਹਾ ਜਿਹਾ ਡਰਾਇਆ, ਬੱਦਲਵਾਈ ਰਹੀ, ਚਲੋ ਕਈ ਜਗ੍ਹਾ ਗੜੇਮਾਰੀ ਵੀ ਹੋਈ ਹੈ। ਚਲੋ ਬਾਕੀ ਬਾਈ ਪਰਮਾਤਮਾ ਦੇ ਹੱਥ ਹੈ, ਅਸੀਂ ਤਾਂ ਬਹੁਤ ਕੁਛ ਕਹਿੰਦੇ ਆ, ਹੱਥ ਡੋਰੀ ਮਾਲਕ ਦੇ, ਬੰਦਾ ਕਰਦਾ ਯਤਨ ਬਥੇਰੇ, ਉਹਦੇ ਹੱਥ ਡੋਰੀ ਹੈ। ਚਲੋ ਬਹੁਤਾ ਕੁਝ ਨਾ ਕਹਿੰਦਾ ਹੋਇਆ, ਤੁਹਾਨੂੰ ਉੱਥੇ ਜਾ ਕੇ ਮਿਲਾਉਂਦਾ ਹੁਣ, ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ।
ਬਾਈ ਬੰਗਲਾ ਦੇਖ ਲੈ ਕਿੱਥੇ ਬੈਠਾ ਆ ਕੇ, ਨਿਕਲਾ ਪਹਿਲੀ ਵਾਰ ਕੰਬਾਈਨ ਦੇਖ ਕੇ ਆਉਂਦੀ ਹੈ।
ਹਾਂ, ਇਹ ਵੀ ਦੇਖ ਰਿਹਾ ਆਪਣਾ ਸ਼ਿਕਾਰ, ਸ਼ਿਕਾਰ ਦਾ ਹੈਂ
ਬਾਈ ਨਹੀਂ ਪੜਾਉਂਗੇ ਅੱਜ। ਇਹ ਆਪ ਲੜਦਾ ਮੈਨੂੰ।
ਬੰਗਲਾ ਵੀ ਕਹਿੰਦਾ ਮਾਸਟਰ ਨੇ ਚਿੱਟੇ ਕੱਪੜੇ ਪਾ ਤਾਂ ਮੈਂ ਕਿਉਂ ਨਾ ਜਾਵਾਂ ਚਿੱਟੇ ਕੱਪੜੇ।
ਆ ਤੇਰੇ
ਜਿਹਨੇ ਆ ਵੀ ਆਇਆ ਆਰਡਰ, ਇਹ ਰੱਖੂਗੇ ਕਿੱਥੇ?
ਟਾਈਪ ਇਹਦਾ ਵੀ ਆ ਗਿਆ। ਇਹ ਤੇ ਟਰਾਲਾ ਆਉਣਾ ਬੜਾ
ਬੱਲੇ ਬੱਲੇ, ਘੋੜਾ ਆਉਣਾ ਹੈ।
ਐ ਕਰ ਪਲਾਟ ਨੂੰ ਘੋੜਾ ਆਊਗਾ।
ਘੋੜਾ ਆਉਣਾ।
ਇਹ ਗੁੱਜਰ ਛੱਡ ਕੇ ਤੇ ਬਾਈ ਪਾਪਾ ਜੀ ਨੇ
ਹਾਂ
ਇਹ ਜਿਹੜੀ ਤੇ ਪੱਕ ਗਈ ਉਹਨੇ ਉਹ ਛੱਡ ਗਏ ਉਹਨੇ ਨਾ ਬਾਈ।
ਮੱਕੀ ਆ ਵੀ ਬੀਜਤੀ ਤੇ ਦਾਲ ਵੀ ਮੂੰਗੀ, ਕਈ ਆਈਟਮਾਂ ਬੀਜਤੀਆਂ।
ਹਾਂ, ਇਹ ਆਓ ਤੇਰਾ ਮੂੰਗੀ। ਠੀਕ ਆ। ਚਲੋ ਬਾਈ, ਉਹ ਉਹਦੇ ਬੱਦਲ ਵੀ ਦਿਖ ਰਹੇ ਵਿੱਚ ਵਿੱਚ ਨੂੰ ਉੱਪਰ।
ਆਪਣੀ ਕਣਕ ਵੀ ਦੇ ਕੇ ਆਇਆ
ਹੈਂ ਕਿਹਨੇ ਬਾਈ ਸਾਡੀ ਕਣਕ ਵੀ ਦੇਖ ਕੇ ਆਉਣੀ ਆ।
ਆਇਆ ਦੇਖ ਕਿਦਣ ਵੱਢੀ ਇਹ।
ਠੀਕ ਨੇ, ਆਪਣੀ ਕਣਕ ਵੀ ਪੱਕੀ ਆ।
ਬੀਜ ਇੱਕ ਦਿਨ ਹੋਈ ਵੀ ਬਾਈ, ਤੇ ਵੱਢ ਦੇਖਦੇ ਹੁਣ, ਵੱਢ ਲੇਟ ਹੋਈ ਹੈ।
ਹਾਂ,
ਸਾਨੂੰ ਵੀ 826 ਨੇ ਲੇਟ ਕਰਾਤਾ।
ਇਹ 303 ਬੀਜ।
ਜੇ 826 ਸਾਡੀ ਟਾਈਮ ਕੇ ਪੱਕ ਜਾਂਦੀ ਤਾਂ ਬਾਰੇ ਨਿਆਰੇ ਤੇ
ਹਾਂ ਲੈ ਤੂੰ ਕਹਿੰਦਾ ਬੰਗਲਾ ਉੱਥੇ ਬੈਠਦਾ, ਇਹਨੇ ਤਾਂ ਆਪਣੀਆਂ ਸੁੰਡੀਆਂ ਸਾਂਡੀਆਂ ਚੱਕਣੀਆਂ ਹੀ ਆ।
ਕਿਹੜੀਆਂ ਸੁੰਡੀਆਂ ਹੋਣੀਆਂ ਹੁਣ ਕਣਕ ਦਾ।
ਹੈਂ ਕਣਕ ਤਾਂ ਸੁੱਕ ਗਈ ਭਲਾ, ਵਿੱਚ ਹੁੰਦੀ ਉਹ ਮਾੜੀ ਮੋਟੀ।
ਮੈਂ ਕਹਿੰਦਾ ਜਿਹਨੇ ਬਾਈ ਇਹਦੇ ਨਾਲੇ ਵੱਢ ਹੋਊਗੀ ਆ ਕਾਲੇ ਬਾਈ ਵਾਲੀ ਨਾਲ ਆਪਣੀ ਇਕੱਠੀ ਹੋ ਦੋਹੇ ਗੇਰ ਇਕੱਠੀ ਹੀ ਰਹੇ ਨੇ।
ਬਾਕੀ ਚੀਨਾ ਦੱਸੂਗਾ ਵੀ ਸੁੱਕ ਗਈ ਪੱਕ ਗਈ ਕਿਆ ਹੋ ਗਿਆ।
ਚੀਨਾ ਵੱਲ ਭੋਰ ਕੇ ਦੱਸੂਗਾ, ਕਹਿੰਦੇ ਮੋਚਰ ਮਸ਼ੀਨ ਆਈ ਹੈ ਇਹ।
ਹਾਂ
ਠੀਕ
ਲੈ ਬਾਈ ਜੀ ਨੇ ਹੁਣ ਦੱਸ।
ਦਾਣਾ ਠੀਕ ਹੈ। ਦੇਖੀ ਭਾਈ। ਹਾਂ
ਹਾਂ
ਕੋਈ ਬਾਈ ਖਾਣਾ ਦਾ ਕੋਈ ਦੇਖ ਬੋਲਦਾ ਪੈ ਜਾਣ।
ਹਾਂ ਹਾਂ, ਦਾਣੇ ਬੋਲਦੇ ਆ। ਚੱਕਦੀ ਫੱਟੇ।
ਰੱਖ ਲੋ ਕੱਲ ਨੂੰ।
ਹਾਂ,
ਕੱਲ ਨੂੰ ਜਾਂ ਪਰਸੋਂ ਦੇਖਦੇ।
ਆਹੋ, ਕੱਲ ਨੂੰ ਪਰਸੋਂ ਇਹਨੇ ਵੀ ਆਪਣੀ ਵੱਢਣੀ ਬਾਈ ਨੇ।
ਥੋੜਾ ਜਿਹਾ ਬਾਪੂ ਨਾਲ ਨੂੰ ਕੰਮ ਹੈ। ਬਾਈ ਵਾਲੀ ਦੇਖਦਾ
ਬਾਈ ਵਾਲੀ ਵੀ ਆਈ ਹੈ ਤੁਹਾਡੇ ਨਾਲ ਤੇ ਦੇਖੋ।
ਇੱਕੇ ਟਾਈਮ ਇੱਕ ਇਹ ਮੈਨੂੰ ਲੇਟ ਵੀ
ਇਹ 3 ਕੁ ਦਿਨ ਲੇਟ ਹੈ। ਢਿੱਡ ਨਾ ਕਰਾ ਲਿਓ ਆਪਣਾ ਫਰਾਓ ਵਾਲਾ।
ਖਾ ਖਾ ਕੇ ਕਣਕ ਕਿਤੇ ਢਿੱਡ ਹੋ ਜਾਵੇ।
ਚੈੱਕ ਕਰ ਕਰਕੇ।
ਇਹਨੇ ਆਹ ਐਨਕਾਂ ਲਾ ਨਾਲੇ ਬਾਈ।
ਨਹੀਂ ਨਹੀਂ ਬਾਈ,
ਹਾਂ
ਹਾਂ,
ਬਸ।
ਨਹੀਂ ਲਾ ਕੇ ਤਾਂ ਦੇਖ ਮੜਾ ਜਾ।
ਨਹੀਂ,
ਇਹਨੇ ਟੌਰ ਵੀ ਹੋਣੀ ਚਾਹੀਦੀ ਆ।
ਤਾਂ ਨਹੀਂ ਦੇਖੀ, ਦਿਨ ਚ ਹਨੇਰਾ ਲੱਗਣਾ, ਤੈਨੂੰ ਲੱਗਣਾ ਵੀ ਬੱਦਲ ਹੈ, ਪਰ ਇਹਨੇ ਉਹ ਨਹੀਂ ਵੱਢਣ ਦੇ ਕਰਨੀ ਕਣਕ।
ਕੰਨ ਚ ਲਫਾਫੀ
ਕਦੇ ਇਹ ਕਿਹੜਾ ਮੀਂਹ ਆ ਗਿਆ।
ਉਹਨੇ ਕਹਿਣਾ ਬੱਦਲ ਬਹੁਤ ਆ ਗਿਆ।
ਜਿਹਨੇ ਬੱਦਲ ਲੱਗਦੇ ਆ,
ਬੰਦ ਕਰ ਦੇ, ਬੱਦਲ ਆ ਗਿਆ ਬੱਦਲ।
ਜਿਹਨੇ ਲੱਗਦੇ ਆ।
ਠੰਡਾ ਜਿਹਾ ਮੌਸਮ ਲੱਗਦਾ ਨਾ ਬਾਈ।
ਨਜ਼ਾਰੇ ਵਾਲਾ ਹਨਾ।
ਜੇ ਕਿਤੇ ਧੁੱਪਾਂ ਤੇ ਬਚਣਾ ਤਾਂ ਇਨਕਾ ਲਾ ਲਓ।
ਰੱਖਣੀ ਤਾਂ ਨਹੀਂ ਦੇਖ ਲਾ ਜੇ ਕਿਤੇ ਧੂੜੇ ਧਾੜੇ ਤੇ ਮੈਂ ਰੱਖਣੀ।
ਨਾ ਨਾ ਬਾਈ, ਮੈਂ ਨਹੀਂ ਲਾਈਆਂ ਯਾਰ ਕਦੇ ਬਾਈ। ਨਹੀਂ।
ਬਾਈ ਕਣਕਾਂ ਬਹੁਤ ਸੋਹਣੀਆਂ ਐਤਕੀ ਹਨਾ ਜਿੰਨੇ ਬਾਈ।
ਹਾਂਜੀ ਹਾਂ ਬਾਈ।
ਜਿਹੜੀ ਕਣਕ ਖੜੀ ਆ ਉਹਦਾ ਲੱਗੇ ਦੇਖਦੀ ਆ।
ਨਹੀਂ, ਆਪਣਾ ਵਾਲੀ ਕਣਕ ਦਾ ਹੋਰ ਵੀ ਦੇਖ, ਮੋਟਾ ਬੀਜ ਆ, ਵਧੀਆ ਹੈ।
ਹਾਂ ਵਧੀਆ ਜਿੰਨੇ ਬਾਈ, ਬਸ ਝਾੜ ਚੰਗਾ ਆ ਜਾਵੇ।
ਦਾਣਾ ਵਧੀਆ।
ਵੀ ਪੁਰਾਣੇ ਸਿਆਣੇ ਨਾ ਜੇਕਰ ਆਪਾਂ ਪੱਦ ਭੂਲ ਕੇ ਦੇਖੀ ਆ, ਉਹਨਾਂ ਨੇ ਆਪਾਂ ਤਾਂ ਗੇਰ ਦਿੰਦੇ ਆ, ਉਹਨਾਂ ਨੇ ਗੇਰ ਤੇ ਥੋੜੇ ਤੇ ਉਹਨਾਂ ਨੇ ਆਪਣੇ ਜ਼ਿਆਦਾ ਬੰਨ ਕੇ ਨਾ ਲੈ ਜਾਣੇ ਘਰ।
ਹਾਂ ਹਾਂ, ਘਰ ਨੂੰ ਲੈ ਲੈਣਾ।
ਹਾਂ
ਸਹੀ ਗੱਲ ਹੈ।
ਲੈ ਬਈ ਬੰਬੂ ਭਰ ਗਿਆ ਲੱਗਦਾ ਇਹ।
ਚਲੋ ਬਾਈ, ਹੁੰਦਾ ਜਾਂਦਾ ਵਿਹਲਾ। ਚੱਲ ਉੱਪਰ ਦਾ ਦੇਖ ਕੇ ਉੱਪਰ ਨੂੰ।
ਹੈ ਦਾਣੇ ਪੈਣ ਲੱਗੇ ਆ।
ਆਇਆ ਦਿਖਾ ਦੇ।
ਹਾਂ, ਵਧੀਆ ਬਾਈ ਝਾੜ।
ਚਲ ਠੀਕ ਹੈ।
ਹਾਂ ਆ ਮਸ਼ੀਨ ਫਿਰ ਇੱਧਰ ਨੂੰ। ਲੋ ਬਾਈ, ਕਣਕ ਹੋ ਗਈ ਵੱਢ।
ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਠੀਕ ਹੈ।
ਠੀਕ ਹੈ, ਵਧੀਆ ਸੁੱਕੀ ਆ।
ਜਮਾਂ ਹੀ।
ਹਾਂ, ਉਹੀ ਲੱਗਦੀ ਨਹੀਂ ਸਾਰਾ।
ਨਹੀਂ, ਮੈਨੂੰ ਐਂ ਦੱਸ, ਮੈਂ ਤਾਂ ਆਇਆ ਨਹੀਂ ਕਦੇ, ਲਾਗ ਪਰ ਕਾਤੇ ਹਰੀ ਰਹਿ ਗਈ?
ਲਾਗਵ ਗੰਨਾ ਦਾ ਉਰੇ।
ਓਹੋ।
ਗੰਨਾ ਹੁਣੇ ਨਾ ਬੀਜ ਵਾਸਤੇ ਰੱਖਿਆ ਤਾਂ ਹੁਣੇ ਵੱਢਿਆ। ਉਹ ਫਿਰ ਲੇਟੇ ਨਿਸਰੀ ਹੈ ਲੇਟੇ।
ਹਾਂ,
ਐਨਾ ਇਕੱਠਾ ਕਿਤਾ ਲਾਗ ਲਾ ਖਰਾਬ ਹੋ ਜਾਂਦਾ।
ਚੱਕੀ ਮੜੀ ਜੀ ਕਣਕ ਹੱਥ ਪਰ ਨੂੰ।
ਜਿਹੜਾ ਛੌਰਾ ਨਾ, ਛੌਰਾ ਫਿਰ ਖਰਾਬ ਕਰ ਦਿੰਦਾ।
ਲੈ ਬਾਈ, ਕਣਕ ਇੱਕ ਨੰਬਰ ਆ।
ਹਾਂ, ਕਣਕ ਸਾਫ਼ ਹੈ, ਵਧੀਆ ਹੈ, ਮੋਟੀ ਹੈ।
ਹਾਂ
ਵੀ ਆਹ ਕਣਕ 3 ਸਾਲ ਬਾਅਦ ਦੇਖੀ ਹੈ, ਨਹੀਂ ਤਾਂ ਜੀਰਾ ਹੀ ਹੁੰਦਾ ਤਾ 2 ਸਾਲ ਤਾਂ ਪਹਿਲਾਂ।
ਹਾਂ, ਸਹੀ ਗੱਲ ਹੈ।
ਵੀ ਇੱਕ ਸਾਲ ਤਾਂ ਜਮਾ ਖੜੀ ਹੈ, ਜੀਰਾ ਹੋ ਗਿਆ, ਬਸ ਗਿਰ ਗਈ ਦੀ ਜ਼ਿਆਦਾ ਬਰੀਕ ਦੀ।
ਹਾਂ,
ਉਹ ਵੀ ਮੈਂ ਦਿਖਾਊਂਗਾ, ਢੋਲਾਂ 'ਚ ਹੈਗੀ ਦੋ ਇੱਕ ਥਾਂ ਪਈ ਆ ਹਲੇ ਮੇਰੇ ਕੋਲ।
ਅੱਛਾ।
ਹਾਂ, ਵੀ ਹੁਣ ਇੱਕ ਹੀ ਮੋਟੀ ਆ ਇਹਦੇ ਨਾਲ ਤੇ ਜਿਹੜੀ 26 ਇਹਦੇ ਨਾਲ ਤੇ ਮੋਟੀ ਆ।
ਹਾਂ
ਸਵੇਰ ਦਾ ਕਹਿੰਦਾ ਪਹਿਲਾਂ ਗਾਲਾ, ਕਹਿੰਦਾ ਦੁਪਹਿਰੇ ਨੂੰ ਵੱਢੂੰਗਾ।
ਹਾਂ,
ਕੰਮ ਫਿਰ ਲੇਟ ਹੁੰਦਾ ਹੁੰਦਾ ਵਾ, ਤੈਨੂੰ ਪਤਾ ਹੁਣ ਟਾਈਮ ਘਲਿਆ ਪੂਰਾ।
ਆ ਇਹਨੂੰ ਲੋਟਦਾ ਮੈਂ।
ਟਾਈਮ ਤਾਂ ਲੋਟ, ਉਧਰ 4 ਵਜੇ ਡਿਊਟੀ ਹੈ ਖੜਪਾ ਉਹਦੀ।
ਚੱਲ ਕੋਈ ਨਹੀਂ,
ਚੱਲ ਵੱਢ ਹੋ ਜਾ, ਜਦ ਤੱਕ ਨਿਬੜ ਜਾਣਾ।
ਸਹੀ ਗੱਲ ਹੈ।
ਹਾਂ, ਜਿਹੜੀ ਇਹਦਾ ਤੂੜੀ ਦਾ ਜ਼ਿਆਦਾ ਹੋਵੇ ਫਿਰ ਤਾਂ ਸਵੇਰ ਟਾਈਮ। ਹੁਣ ਆਪਣੇ ਦੋ ਟਰਾਲੀਆਂ ਬਣ ਜਾਣੀਆਂ, ਬਹੁਤ ਹੈ।
ਹਾਂ, ਸਹੀ ਗੱਲ।
ਆਪਣਾ ਤੂੜੀ ਉੱਥੇ ਵਾਲੀ ਉਹ ਵੱਧੀ ਆਪਣੇ ਕੋਲ, ਪਹਿਲੀ ਉਹਨੇ ਮੁੱਕੀ ਪਹਿਲਾਂ, ਅੱਧੀ ਕਈ ਪਈ ਹੈ ਹਲੇ।
ਅੱਛਾ। ਹਾਂ,
ਵੀ ਡੰਗਰ ਘੱਟ ਆਉਣ ਗਾਹਾਂ ਫਿਰ ਘੱਟੇ ਰੱਖਣੇ ਪੈਣੇ।
ਚਲ ਬਾਕੀ ਵਧਾਈਆਂ ਬਾਈ ਤੈਨੂੰ।
ਵਧਾਈਆਂ ਭਾਈ, ਤੁਹਾਨੂੰ ਵੀ ਵਧਾਈਆਂ।
ਹੈਂ?
ਹਾਂ, ਕੱਲ ਉੱਥੇ ਵਾਲੀ ਦੇਖਦੇ ਲੋਟ ਆ ਗਿਆ
ਹਾਂ
ਕਰ ਦੇਣੀ ਬਾਈ, ਕਰ ਦੇ।
ਹੈ। ਹਾਂ, ਕੱਢ ਦੇਣੇ ਕੱਲ ਵੱਢੀ ਤੇ ਅੱਜ ਧੁੱਪਾਂ ਬਹੁਤ ਕੰਮ ਨਹੀਂ ਲੱਗੀ ਆ।
ਹਾਂ,
ਭੁੰਡੀ ਤਾਂ ਨਹੀਂ ਆਉਂਦੀ ਅੱਜ ਜਿੱਕਣਾ ਕਹਿੰਦੇ ਭੁੰਡੀ ਆਉਂਦੀ।
ਨਾ ਨਾ, ਹੁਣ ਕੁੰਡੀ ਕਾਹਦੇ, ਸੁੱਕੀ ਦਾ ਕਣਕ ਪਈ ਯਾਰ, ਕੁੰਡੀ ਕਾਹਦੇ ਆਉਣੀ ਆ?
ਹੁਣ ਤਾਂ ਸੁੱਕੀ ਹੈ। ਸਾਨੂੰ ਵੀ ਬਚਨ ਕਰਤੇ ਪਰਸੋਂ ਦੇ, ਕਹਿੰਦਾ ਮੈਂ ਯਾਰ ਆਪਣਾ ਇਕੱਠੀ ਵੱਢ ਲੂੰਗੇ।
ਅੱਛਾ, ਹਾਂ, ਇਹ ਤਾਂ ਹੁਣ ਵੀ ਕਹਿੰਦਾ ਮੈਂ ਆਪਣੀ ਹੁਣੇ ਵੱਢ ਦਵਾਂ। ਮੈਂ ਕਿਹਾ ਦੇਖ ਲੈ ਭਾਈ।
ਬਾਪੂ ਕਹਿੰਦਾ ਯਾਰ ਪਖੱਤੀ ਰਹਿਣੀ ਵੀ ਇਕੱਠੇ ਵੱਢ ਲੈ ਬਾਪੂ।
ਹੈਂ ਭਾਈ, ਇਹ ਤਾਂ ਹੁਣ ਤੁਸੀਂ ਆਪਣੀ ਸਲਾਹ ਕਰਨੀ ਹੈ।
ਚੱਲ ਅਸੀਂ ਪਰਸੋਂ ਨੂੰ ਵੱਢਾਂਗੇ।
ਜੇ ਹੁਣ ਬਾਪੂ ਦੀ ਮੰਨਣੀ ਆ ਫਿਰ ਪਰਸੋਂ ਨੂੰ, ਪਰਸੋਂ ਨੂੰ ਤਾਂ ਪੱਕ ਤਾਂ ਜਾਣੀ ਨਹੀਂ ਹੈਗੀ, ਭਲਾ ਚੱਲ ਮੰਨ ਹੋ ਜਾਣੀ ਆ ਵੀ ਸਿਆਣੇ ਦੀ ਮੰਨ ਲਈ।
ਹਾਂ,
ਮੰਨ ਲਈ, ਉਹੀ ਤਾਂ ਗੱਲ।
ਉਹੀ ਗੱਲ ਹੁੰਦਾ ਵੀ ਸਿਆਣੇ ਦਾ ਆਉਣ ਦਾ ਖਾਧਾ, ਸਿਆਣੇ ਦਾ ਮਗਿਆ ਫਿਰ ਵਿਚਾਰੀ ਠੀਕ ਹੈ, ਆਪਾਂ ਮੰਨ ਲਈ।
ਬਸ ਬਸ।
ਪੱਕ ਤਾਂ ਜਾਣੀ ਨਹੀਂ, ਜਿਹੜੀ ਹਰੀ ਵੱਲ ਆ ਉਹ ਪੱਕਣੀ ਨਹੀਂ ਪਰਸੋਂ ਤੱਕ।
ਹਾਂ,
ਵੀ ਚੱਲ ਠੀਕ ਹੈ, ਹੁੰਦਾ ਹੀ ਆ ਸਿਆਣੇ ਦਾ।
ਚਲੋ ਦੇਖਦੇ ਆ।
ਫਰਕ ਤਾਂ ਹੈਗਾ ਨਾ ਬਾਈ ਥੋੜਾ ਜਿਹਾ ਵੀ ਕਣਕ ਤੇਰੀ ਜਿੱਤੇ ਉਹ ਨਰਮ ਹੈ।
ਕਿਹੜੀ ਦਾ? ਉਹ ਤਾਂ ਫਿਰ ਨਰਮ ਹੈ ਯਾਰ, ਸ਼ੌਰਾ ਤੈਨੂੰ ਮੈਂ ਦੱਸ ਨਹੀਂ, ਮੇਰੇ ਸ਼ੌਰੇ ਕਰਕੇ ਹਾਲੇ ਹਰੀ ਖੜੀ ਹੈ।
ਗੰਨੇ ਦੇ ਛੋਰੇ ਕੇ ਲਈ
ਹਾਂ, ਗੰਨੇ ਦੇ ਸ਼ੌਰੇ ਖੜੇ, ਉਹ ਤਾਂ ਬੂਟੇ ਦਾ ਸ਼ੌਰਾ ਉੱਥੇ ਹਰੀ ਹੋਣੀ ਹੁੰਦੀ ਫਿਰ।
ਹੂੰ।
ਇੰਨਾ ਫਰਕ ਤਾਂ ਪੈ ਜਾਂਦਾ।
ਚਲੋ ਬਾਈ, ਚੱਲ ਰਹੀ ਹੈ ਕੰਬਾਈਨ ਕੰਮ।
ਵੀ ਇੱਕ ਹੋਰ ਹੈ, ਮੱਝਰਾ ਫੜ ਲੈਂਦੇ, ਇਹਦੇ ਨਹੀਂ ਫੜ।
ਇਹਦਾ ਬਾਈ ਥੱਲੇ ਗਏ
ਪਹਿਲਾਂ ਚਾਉ ਜਾਂਦਾ ਵੀ ਚੱਲੀਏ ਗਏ ਲਵਾ, ਜਦ ਦੇਖਦੇ ਵੀ ਬੱਲ ਹੱਥ ਸੇ ਵੱਢ ਡੱਕਾ ਹੀ ਰਹਿ ਜਾਂਦਾ, ਬੱਲ ਕਿਤੇ ਜਾਂਦੀ ਤਿੜਕ ਕੇ।
ਜੀ ਫੇਰ ਛੱਡਤੀ।
ਵਾਹ, ਫੇਰ ਛੱਡਤੀ, ਹੁਣ ਦਾਤੀ ਟਰੈਕਟਰ ਪਰ ਰੱਖਤੀ ਖੜ ਕੇ ਵੀ ਆਪੇ ਤੂੜੀ ਵਾਲੀ ਕੱਢ ਦੂਗੀ, ਜਿਹੜੇ 50 60 ਕਿਲੋ ਹੋਏ, 50 60 ਕਿਲੋ ਕੱਢ ਦਿੰਦੀ ਦਾਣੇ ਕਿੱਲੇ ਦੇ ਉਹ।
ਬਾਈ 303, ਬਾਈ 303
ਸਹੀ ਹੈ,
ਇਹ 303
ਵਧੀਆ ਵੀ
ਦਾਣਾ ਵਧੀਆ ਮੋਟਾ।
ਫੜ ਕੇ ਰਾਤੀ ਵਧੀਆ ਵੀ।
ਦਾਣਾ ਆ ਜਾਊਗੀ ਬਸ ਹੋਈ 20 ਬੂਹ ਦੇ ਗੇੜ ਜਾਊਗੀ ਇਹ।
ਅੱਛਾ।
20 ਚ ਚਲੇਗੀ
ਹਾਂ, 303 ਦਾ ਇੱਥੇ ਜੇ ਆ 20 21 20 21 ਰਹਿੰਦੀ 303 ਜਿਹੜੀ।
ਫੇਰ ਤਾਂ ਨਜ਼ਾਰਾ ਬਾਈ ਜੇ ਲਾ ਲਈ ਦਾ।
ਹਾਂ, ਬਹੁਤ ਹੈ 20 ਵੀ ਜਿਹੜੀ ਹੈਗੀ ਹੈ ਵੀ ਇੰਨਾ ਵੀ ਹੁਣ ਖੜੀਆਂ ਕਣਕਾਂ ਵਧੀਆ ਸੀ ਐਨ ਠੀਕ ਹੈ।
ਹੂੰ।
ਮੈਂ ਹੋਰ ਵੀ ਦੇਖੀਆਂ ਜਿੱਧਰ ਵੜਦਾ ਤੇ ਉੱਥੇ ਝਾੜ ਇੰਨਾ ਗਿਆ 20 21 22 23 ਤੱਕ ਆਪਣੇ।
ਹਾਂ, ਚਲੋ ਠੀਕ ਆ, ਬਹੁਤ ਆ।
ਬਹੁਤ ਹੈ ਝਾੜ ਹਰ ਕਰ, ਪਰ ਕਣਕਾਂ ਇੱਕ ਨੰਬਰ ਖੜੇ ਸਭ ਨੇ, ਇੱਕ ਇਹ ਨਹੀਂ ਵੀ ਸਾਡੀਆਂ ਵਧੀਆ ਉਰੇ, ਸਭ ਦਾ ਹੀ ਮਨਸੂਬੇ
ਹੂੰ,
ਆਪਣਾ ਏਰੀਆ ਸਾਰਾ ਹੀ ਵਧੀਆ ਬਾਈ।
ਨਹੀਂ ਦੇਖਿਆ ਮੈਂ। ਹਾਂ,
ਸਹੀ ਹੈ।
ਹੁਣ ਟਾਈਮ ਨਹੀਂ ਨਾ ਪਤਾ ਹੁੰਦਾ ਸੀ। ਹੁਣ ਇੱਕ ਤਾਂ ਬੱਦਲਵਾਈ ਡਰੀ ਜਾਂਦੇ, ਹਰੇਕ ਹੀ ਡਰਦਾ ਬੱਦਲਵਾਈ ਦੇ ਵੀ ਚੱਕ ਹੋ ਜਾਵੇ। ਹੁਣ ਕੱਲ ਇਹਦੇ ਦੋ ਤਿੰਨ ਕਿੱਲੇ ਤੇ ਅੱਜ ਵਾਰੀ ਨਹੀਂ ਆਉਂਦੀ ਹੈਗੀ।
ਹੂੰ,
ਅੱਜ ਗਏ ਅਗਲਾ ਚੱਲਦੀ ਦੇਖ ਕੇ ਜਾਂਦਾ।
ਸਹੀ ਗੱਲ।
ਦੋ ਦਿਨ ਨੂੰ ਜੇ ਬੱਦਲ ਆ ਗਿਆ, ਟਾਈਮ ਨਹੀਂ ਮਿਲਣਾ।
ਹਾਂ, ਹਰ ਖੇਲ ਦੱਸ ਦਿੰਦੀ ਹੈ ਸਾਰੀ ਇਹ।
ਨਵੇੜਾ ਹੀ ਆ ਬਸ
ਹਾਂ, ਜੇ ਅੱਜ ਚੱਲ ਵੀ ਮੈਂ ਦੱਸ ਦਿੰਦਾ ਕੰਮ ਹੈ।
ਬਾਈ। ਨਵੇੜਾ ਤਾਂ ਬਹੁਤ ਘੱਟ ਮਸ਼ੀਨ।
ਜਿਹੜਾ ਤਾਂ ਫਿਰ ਇਹ ਸੁੱਕਾ ਖੇਤ ਆ ਜਾਵੇ, ਲਾਣ ਵੀ ਸੁੱਕਾ, ਜਿੰਨਾ ਮਰਜ਼ੀ ਲਾਣਾ ਚੱਲ ਮਿੱਟੀ ਨਹੀਂ ਬਣਾ ਭੱਜੀ ਸਿੱਧੀ ਹੈ।
ਚਲੋ ਚੱਲਦੇ ਹਾਂ, ਗੁੱਲੀ ਡੰਡਾ ਹੈ ਨੀ।
ਗੁੱਲੀ ਡੰਡਾ ਹੈ ਨਹੀਂ।
ਗੁੱਲੀ ਡੰਡਾ ਕਿੱਥੇ ਹੈ? ਗੁੱਲੀ ਡੰਡਾ ਨਹੀਂ ਹੈਗਾ।
ਨਹੀਂ, ਗੁੱਲੀ ਡੰਡਾ ਜੇ ਮਾੜਾ ਜਿਹਾ ਜ਼ੋਰ ਲਾ।
ਇੱਕ ਗੱਲ ਆ ਬਾਈ, ਫਾਂਟ ਸੋਹਣੀ ਤਗੜੀ ਆ ਮਸ਼ੀਨ ਲੈ ਕੇ ਆਉਂਦੀ ਹੈਂ।
ਹਾਂ ਹਾਂ, ਮੈਂ ਬਹੁਤ ਗੁੱਲੀ ਡੰਡਾ ਸਾਰਾ ਬਾਈ ਗੱਡੀ ਚਲਾਉਂਗਾ, ਉਹ ਗੱਡੀ ਜਾਂਦੀ ਵੀ ਅੱਜ ਵਧੀਆ ਨਹੀਂ ਆਉਂਦੀ।
ਆਹੋ ਚੱਲ ਠੀਕ ਆ, ਪਰ ਭਰਾ ਨਹੀਂ।
ਅੱਗੋਂ ਨਹੀਂ ਢੇਰੀ ਹੋਣੀ, ਉਹ ਵੇਚ ਢੇਰੀ ਹੋਣੀ ਆ।
ਅੱਛਾ
ਹਾਂ, ਮੈਂ ਤਾਂ ਜਾ ਕੇ ਨਾੜਾ ਰੱਖਣਾ ਕੁੱਤੇ ਨਾਲ ਟਾਈਮ ਪਾਉਣਾ।
ਚਲੋ ਬਾਈ, ਚੱਲਦੇ ਆ ਕੰਮ, ਚੱਲੀਏ।